ਕੁਲਦੀਪ ਜੀ, ਪਿਛਲੇ ਦਿਨੀ ਵਾਈਟ ਹਾਊਸ ਦੇ ਵਿੱਚ ਜਿਹੜਾ ਸੀਗਾ ਯੂਕਰੇਨ ਦੇ ਪ੍ਰੈਜ਼ੀਡੈਂਟ ਨੂੰ ਬੁਲਾ ਕੇ ਇਦਾਂ ਕਹਿ ਲਓ ਕਿ ਉਹਨਾਂ ਨਾਲ ਬਹੁਤ ਸਾਰੇ ਮਸਲਿਆਂ ਤੇ ਉਲਝ ਗਏ ਸੀਗੇ ਜੀ ਟਰੰਪ ਹੋਣੀ ਤੇ ਵਾਈਸ ਪ੍ਰੈਜ਼ੀਡੈਂਟ ਵੀ। ਤੇ ਹੁਣ ਇੱਕ ਖਬਰ ਆਈ ਹੈ ਕਿ ਹੋਰ ਇੱਕ ਮਹਿਮਾਨ ਆਏ ਸੀਗੇ ਸਾਊਥ ਅਫਰੀਕਾ ਤੋਂ ਤੇ ਉਹਨਾਂ ਨਾਲ ਵੀ ਕੁਝ ਇਸੇ ਤਰ੍ਹਾਂ ਦਾ ਵਤੀਰਾ ਜਿਹੜਾ ਹੈ ਜੀ ਉਹ ਕੀਤਾ ਗਿਆ ਹੈ ਵਾਈਟ ਹਾਊਸ ਦੇ ਵਿੱਚ। ਉਹ ਕੀ ਖਬਰ ਹੈ ਜੀ, ਉਹਦੇ ਬਾਰੇ ਜਾਨਣਾ ਚਾਹਾਂਗੇ।
ਉਹ ਜਿਵੇਂ ਕਹਿੰਦੇ ਨੇ ਕਿ ਉਹ ਹੁਣ ਗੁਰਬਾਣੀ ਦੀ ਤੁਕ ਆ, ਚਲੋ ਟਰੰਪ ਦੇ ਮਾਮਲੇ 'ਚ ਨਹੀਂ ਵਰਤਦੇ ਅਸੀਂ, ਮਤਲਬ ਉਹਦਾ ਇਹੋ ਹੀ ਆ ਵੀ ਜਿੱਥੇ ਚੁੱਪ ਚੰਗੀ, ਜਿੱਥੇ ਬੋਲ ਬੋਲ ਕੇ ਬੰਦੇ ਨੂੰ ਪਤਾ ਹੋਵੇ ਵੀ ਮੇਰਾ ਕੋਈ ਬਣਨਾ ਨਹੀਂ, ਹਾਰਨਾ ਹੈ। ਤੇ ਉਹ ਗੱਲ ਹੈ ਕਿ ਉਹ ਸਾਊਥ ਅਫਰੀਕਾ ਦੇ, ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਆਏ ਤੇ ਉਹਨਾਂ ਨੇ ਪੂਰੀ ਤਸੱਲੀ ਨਾਲ ਕੋਸ਼ਿਸ਼ ਕੀਤੀ ਕਿ ਗੱਲ ਜਿਹੜੀ ਨਾ ਜ਼ੈਲੈਂਸਕੀ ਵਾਲੀ ਨਾ ਮੇਰੇ ਨਾਲ ਹੋਵੇ, ਵਰਨਾ ਟਰੰਪ ਹੋਰਾਂ ਨੇ ਘੱਟ ਨਹੀਂ ਜੀ ਕੀਤੀ। ਉਹ ਗੱਲ ਕਰ ਲੈਂਦੇ ਆ ਜੀ ਅਸੀਂ। ਉਹ ਅਸਲ ਵਿੱਚ ਡੋਨਲਡ ਟਰੰਪ ਹੋਣਾਂ ਨੂੰ ਲੱਗਦਾ ਹੈ ਕਿ ਦੱਖਣੀ ਅਫਰੀਕਾ ਦੇ ਵਿੱਚ ਜੋ ਗੋਰੇ ਲੋਕ ਨੇ, ਜੋ ਵਾਈਟ ਪੀਪਲ ਨੇ, ਉਹਨਾਂ ਨਾਲ ਧੱਕਾ ਹੋ ਰਿਹਾ, ਖਾਸ ਤੌਰ ਤੇ ਦੱਖਣੀ ਅਫਰੀਕਾ ਦੇ ਚਿੱਟੇ ਨਸਲ ਦੇ ਕਿਸਾਨਾਂ ਨਾਲ। ਤੇ ਉਹਨਾਂ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿੱਥੇ ਉਹਨਾਂ ਨੂੰ, ਕਿਸਾਨਾਂ ਨੂੰ ਜ਼ਮੀਨਾਂ ਉਹਨਾਂ ਕੋਲੋਂ ਖੋਹੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਨੂੰ ਦੱਬਿਆ ਜਾ ਰਿਹਾ, ਉਹਨਾਂ ਤੇ ਕੇਸ ਪਾਏ ਜਾ ਰਹੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਦੱਖਣੀ ਅਫਰੀਕਾ ਦੇ ਵਿੱਚ ਆਪ ਜੀ ਨੂੰ ਪਤਾ ਹੈ ਕਿ ਨੈਲਸਨ ਮੰਡੇਲਾ ਹੋਰਾਂ ਦਾ ਕੰਟਰੀ ਹੈ ਉਹ। ਨੈਲਸਨ ਮੰਡੇਲਾ ਜੋ ਉੱਥੇ ਦੀਆਂ ਰੰਗ ਭੇਦ ਦੀਆਂ ਨੀਤੀਆਂ ਸੀ, ਉਹਨਾਂ ਕਰਕੇ ਲੰਬਾ ਸਮਾਂ ਜੇਲ੍ਹ ਵਿੱਚ ਰਹੇ। ਫਿਰ ਜਦੋਂ ਦੱਖਣੀ ਅਫਰੀਕਾ ਦੇ ਵਿੱਚ ਉਹ ਨੀਤੀਆਂ ਬਦਲੀਆਂ ਤੇ ਉਹ ਬੈਨ ਜਿਹੜਾ ਸੀ ਦੁਨੀਆ ਨੇ ਲਾਇਆ ਹੋਇਆ ਸੀ, ਉਹ ਹਟਾਇਆ ਗਿਆ ਤੇ ਨੈਲਸਨ ਮੰਡੇਲਾ ਦੇਸ਼ ਦੇ ਜੇਲ੍ਹ ਵਿੱਚੋਂ ਨਿਕਲ ਕੇ ਰਾਸ਼ਟਰਪਤੀ ਵੀ ਬਣੇ। ਇਸ ਦੁਨੀਆ ਵਿੱਚ ਨਹੀਂ ਹੈਗੇ ਉਸ ਵੇਲੇ, ਵੱਡੇ ਸਟੇਟਸਮੈਨ ਉਹਨਾਂ ਨੂੰ ਮੰਨਿਆ ਜਾਂਦਾ। ਪਰ ਇਸ ਵੇਲੇ ਉੱਥੇ ਸਿਆਹ ਫਾਮ ਨਸਲ ਦੀ ਸਰਕਾਰ ਹੈ। ਸਿਰਲ ਰਾਮਫੋਸਾ ਉਹਨਾਂ ਦਾ ਨਾਮ ਹੈ, ਕਾਲੇ ਨੇ ਉਹ। ਤੇ ਉਹ ਉਹਨਾਂ ਤੇ ਇਲਜ਼ਾਮ ਜਿਹੜੇ ਪਿਛਲੇ ਦਿਨਾਂ ਵਿੱਚ ਡੋਨਲਡ ਟਰੰਪ ਨੇ ਲਾਏ, ਉਹਨਾਂ ਨੂੰ ਕਲੀਅਰ ਕਰਨ ਲਈ ਉਹ ਅਮਰੀਕਾ ਆਏ ਤੇ ਉਹਨਾਂ ਦੇ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕੁਝ ਮੀਡੀਆ ਨੇ ਲਿਖਿਆ ਕਿ ਟਰੰਪ ਨੇ ਬੇਸਲੈਸ ਜਿਹੜੇ ਕਲੇਮ ਉਹਨਾਂ ਤੇ ਕੀਤੇ ਤੇ ਇਹ ਕਿ ਉਹਨਾਂ ਦੇ ਮੂਹਰੇ ਕਾਗਜ਼ਾਂ ਦਾ ਇੱਕ ਵੱਡਾ ਸਾਰਾ ਥੱਬਾ ਜਿਹੜਾ ਸੀ ਉਹਨਾਂ ਨੂੰ ਫੜਾਇਆ ਤੇ ਉਹ ਫੋਲ ਫੋਲ ਕੇ ਉਹਨਾਂ ਨੂੰ ਦੱਸਿਆ, ਦੇਖੋ ਫਲਾਨੀਆਂ ਖਬਰਾਂ ਦੇ ਵਿੱਚ ਜਿਹੜਾ ਉੱਥੇ ਜਿਹੜਾ ਕਿਸਾਨਾਂ ਨੂੰ, ਗੋਰਿਆਂ ਨੂੰ ਮਾਰਨ ਦੀ ਗੱਲ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਓਵਲ ਆਫਿਸ ਦੇ ਵਿੱਚ ਲਾਈਟਾਂ ਡਿਮ ਕਰਕੇ ਇੱਕ ਵੀਡੀਓ ਚਲਾ ਕੇ ਵੀ ਜਿਹੜਾ ਉਸ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਕੋਈ ਜਿਹੜਾ ਆ ਇਸ ਤਰ੍ਹਾਂ ਕੋਈ ਫਾਰਮਰ ਨੂੰ ਮਾਰਨ ਦੀ ਗੱਲ ਕਰ ਰਿਹਾ ਤੇ ਉਹ ਜਿਹੜੇ ਕਾਗਜ਼ਾਂ ਦੇ ਵਿੱਚ ਡੈਥ ਡੈਥ ਕੇ ਇਸ ਤਰ੍ਹਾਂ ਦਾ ਨਾਂ ਜਿਹੜੀਆਂ ਚੀਜ਼ਾਂ ਨੇ ਉਹ ਡੋਨਲਡ ਟਰੰਪ ਹੋਣਾਂ ਨੇ ਕੀਤੀਆਂ। ਸੋ ਟਰੰਪ ਨੇ ਪਹਿਲਾਂ ਹੀ ਦੱਖਣੀ ਅਫਰੀਕਾ ਦੀ ਸਾਰੀ ਇਮਦਾਦ ਜਿਹੜੀ ਆ ਬੰਦ ਕੀਤੀ ਹੋਈ ਹੈ।
ਤੇ ਬਹੁਤ ਸਾਰੇ ਦੱਖਣੀ ਅਫਰੀਕਾ ਤੋਂ ਗੋਰੇ ਕਿਸਾਨਾਂ ਨੂੰ ਅਮਰੀਕਾ ਦੇ ਵਿੱਚ ਰਿਫਿਊਜੀ ਦੇ ਤੌਰ ਤੇ ਸੱਦਿਆ ਤੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤੇ ਇਹ ਕਿਹਾ ਜਾ ਰਿਹਾ ਹੈ ਕਿ ਜੈਨੋਸਾਈਡ ਜਿਹੜਾ ਹੈ ਮੁਲਕ ਦੇ ਵਿੱਚ ਹੋ ਰਿਹਾ, ਭਾਵ ਜੈਨੋਸਾਈਡ ਤੁਸੀਂ ਸਮਝਦੇ ਕਿ ਨਸਲ ਕੁਸ਼ੀ ਹੋ ਰਹੀ ਹੈ ਤੇ ਦੱਖਣੀ ਅਫਰੀਕਾ ਦੀ ਕਾਲੀ ਸਰਕਾਰ ਜਿਹੜੀ ਹੈ ਉਹ ਗੋਰੇ ਕਿਸਾਨਾਂ ਦੀ ਜ਼ਮੀਨ ਹਥਿਆ ਰਹੀ ਹੈ ਤੇ ਐਂਟੀ ਅਮਰੀਕਨ ਫੋਰਨ ਪਾਲਿਸੀ ਤੇ ਕੰਮ ਕਰ ਰਹੀ ਹੈ। ਸਾਊਥ ਅਫਰੀਕਾ ਦੇ ਰਾਸ਼ਟਰਪਤੀ ਇਹ ਸਭ ਕੁਝ ਕਲੀਅਰ ਕਰਨ ਲਈ ਅਮਰੀਕਾ ਆਏ ਤੇ ਗੱਲਬਾਤ ਜਿਹੜੀ ਹੋਈ ਉਸ ਦੇ ਵਿੱਚ ਸਾਫ਼-ਸਾਫ਼ ਦਿਸਦਾ ਸੀ ਕਿ ਉਹਨਾਂ ਨੇ ਗੱਲ ਜ਼ੈਲੈਂਸਕੀ ਵਾਂਗ ਵਧਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਆਪਣੀ ਕਹਿਣ ਦੀ ਵੀ ਕੋਸ਼ਿਸ਼ ਕੀਤੀ। ਤੇ ਉਹਨਾਂ ਦੇ ਸਾਹਮਣੇ ਬੈਠ ਕੇ ਡੋਨਲਡ ਟਰੰਪ ਨੇ ਬਹੁਤ ਸਾਰੇ ਜਿਵੇਂ ਸਹੀ ਕਮਾਂ ਤੇ ਝੂਠੇ ਇਲਜ਼ਾਮ ਜਿਹੜੇ ਸੀ ਉਹ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਉਹ ਰਾਸ਼ਟਰਪਤੀ ਸਾਊਥ ਅਫਰੀਕਾ ਦੇ ਬੋਲ ਰਹੇ ਸੀ, ਜਦੋਂ ਕੁਝ ਗੱਲ ਬੜੇ ਸਹਿਜ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਦੀ ਗੱਲ ਸੁਣੇ ਬਗੈਰ ਕਾਗਜ਼ਾਂ ਦਾ ਥੱਬਾ ਚੁੱਕ ਕੇ ਫੜਾ ਦਿੱਤਾ, ਆਹ ਚੁੱਕੋ ਜੀ ਪ੍ਰੂਫ, ਤੁਹਾਡੇ ਮੁਲਕ ਦੇ ਵਿੱਚ ਆਹ ਹੋ ਰਿਹਾ। ਰੇਸ਼ੀਅਲ ਸੈਗਰੀਗੇਸ਼ਨ ਦੇ ਬਾਰੇ ਉਹਨਾਂ ਨੇ ਜਿਹੜੀ ਪਹਿਲਾਂ ਜੋ ਦੱਖਣੀ ਅਫਰੀਕਾ ਦੇ ਵਿੱਚ ਔਨ ਰੈਕੋਰਡ 1994 ਦੇ ਵਿੱਚ ਮੁੱਕ ਗਈ ਸੀ ਉਹ, ਤੇ ਟਰੰਪ ਕਹਿੰਦੇ ਕਿ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਆਹ ਹੋ ਰਿਹਾ, ਉਹ ਹੋ ਰਿਹਾ। ਪਰ US criticism ਦੇ ਬਾਰੇ ਉਹਨਾਂ ਨੇ ਕਿਹਾ, ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਨੇ, ਕਿ ਤੁਹਾਡੀ ਜਾਣਕਾਰੀ ਗਲਤ ਹੈ ਅਤੇ ਉਸ ਮੁਲਕ ਵਿੱਚ ਕਿਤੇ ਵੀ ਕੁਝ ਅਜਿਹਾ ਨਹੀਂ ਹੋ ਰਿਹਾ, ਜਦ ਕਿ ਅਸਲੀਅਤ ਵਿੱਚ ਸਾਰੀ ਦੁਨੀਆ ਦਾ ਮੀਡੀਆ ਮੰਨਦਾ ਹੈ ਕਿ ਨਹੀਂ, ਅਜਿਹਾ ਕੁਝ ਨਹੀਂ ਹੈ। ਜਿਹੜੀ ਕਿਸਾਨਾਂ ਦੇ ਨਾਲ ਉੱਥੇ ਕੋਈ ਲੁੱਟਾਂ ਖੋਹਾਂ ਵਗੈਰਾ ਹੋ ਰਹੀਆਂ ਨੇ, ਉਹ ਸਾਰਿਆਂ ਨਾਲ ਹੋ ਰਹੀਆਂ ਨੇ, ਨਾ ਕਿ ਸਿਰਫ ਵਾਈਟਸ ਦੇ ਨਾਲ। ਦੱਖਣੀ ਅਫਰੀਕਾ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ, ਕਾਰ ਜੈਕਿੰਗ ਬਹੁਤ ਜ਼ਿਆਦਾ ਹੈ, ਭਾਵ ਤੁਹਾਡੀ ਗੱਡੀ ਅਗਵਾ ਕਰ ਲਈ ਜਾਂਦੀ ਹੈ ਜਾਂਦੇ ਜਾਂਦੇ ਤੁਹਾਨੂੰ ਲਾਈਟਾਂ ਤੇ ਰੋਕ ਕੇ। ਇਸ ਤਰ੍ਹਾਂ ਦੀਆਂ ਜਿਹੜੀਆਂ ਕ੍ਰਾਈਮ ਦੀਆਂ ਘਟਨਾਵਾਂ ਨੇ ਜ਼ਿਆਦਾ ਨੇ। ਹੁਣ ਡੋਨਲਡ ਟਰੰਪ ਨੂੰ ਸਾਰੀ ਇਨਫੋਰਮੇਸ਼ਨ ਕੌਣ ਦੇ ਰਿਹਾ? ਉਹ ਉਹਨਾਂ ਦੇ ਲਾਗੇ ਖੜ੍ਹਾ ਜਿਹੜਾ ਉਹਨਾਂ ਦਾ ਸਲਾਹਕਾਰ ਹੈ, ਸਭ ਤੋਂ ਵੱਡਾ, ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਐਲੋਨ ਮਸਕ। ਹੁਣ ਤੁਸੀਂ ਕਹੋਗੇ ਕਿ ਦੱਖਣੀ ਅਫਰੀਕਾ ਨਾਲ ਉਹਦਾ ਕੀ ਸੰਬੰਧ? ਉਹ ਜੰਮਿਆ ਵੀ ਦੱਖਣੀ ਅਫਰੀਕਾ ਦੇ ਵਿੱਚ ਹੈ, ਵੱਡਾ ਵੀ ਉੱਥੇ ਹੋਇਆ ਤੇ ਉਸ ਨੇ ਜਿਹੜੀਆਂ ਗੱਲਾਂ ਬਾਤਾਂ ਡੋਨਲਡ ਟਰੰਪ ਨੂੰ ਕੀਤੀਆਂ ਹੋਈਆਂ ਨੇ, ਸੁਣੀਆਂ ਸੁਣਾਈਆਂ ਤੇ ਨਿਊਜ਼ ਦੇ ਕੁਝ ਆਊਟਲੈਟਸ ਦੀਆਂ ਪ੍ਰਿੰਟ ਆਊਟਸ ਜਿਹੜੇ ਨੇ ਉਹ ਕੱਢ ਕੇ ਉਹ ਸਾਬਤ ਕਰਨ ਦਾ ਯਤਨ ਕੀਤਾ ਕਿ ਉੱਥੇ ਇਸ ਤਰ੍ਹਾਂ ਦਾ ਹੋ ਰਿਹਾ। ਅਸਲ ਵਿੱਚ ਮਾਹਿਰ ਇਹ ਵੀ ਕਹਿ ਰਹੇ ਨੇ ਕਿ ਸਟਾਰਲਿੰਕ, ਜਿਹੜੀ ਕਿ ਐਲੋਨ ਮਸਕ ਦੀ ਕੰਪਨੀ ਹੈ, ਦੱਖਣੀ ਅਫਰੀਕਾ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਕਲਾਇੰਟ ਮਿਲ ਸਕਦੇ ਨੇ ਕਿਉਂਕਿ ਦੂਰ ਦੂਰ ਤੱਕ ਆਬਾਦੀ ਹੈ ਤੇ ਹਰ ਇੱਕ ਨੂੰ ਇੰਟਰਨੈਟ ਚਾਹੀਦਾ ਹੈ ਤੇ ਛੇਤੀ ਹੋ ਸਕਦਾ ਕਿ ਉਹਨੂੰ ਵੱਡਾ ਸਾਰਾ ਠੇਕਾ ਜਿਹੜਾ ਹੈ ਜੀ ਉਹ ਮਿਲ ਜਾਵੇ। ਹੁਣ ਇਹ ਜਦ ਕਿ ਜਦੋਂ ਕੋਈ ਕੰਪਨੀ ਕਿਤੇ ਉੱਥੇ ਜਾਂਦੀ ਹੈ ਦੱਖਣੀ ਅਫਰੀਕਾ ਦੇ ਵਿੱਚ, ਬਾਹਰਲੀ ਕੰਪਨੀ, ਤਾਂ ਨਿਯਮ ਹੈ ਕਿ ਉੱਥੇ ਦੀ ਕੁਛ ਜਿਹੜੇ ਲੋਕਲ ਜਿਹੜੇ ਬਲੈਕ ਗਰੁੱਪਸ ਹੈਗੇ ਨੇ ਉਹਨਾਂ ਦਾ ਉਸ ਕੰਪਨੀ ਵਿੱਚ ਹਿੱਸਾ ਹੋਣਾ ਜ਼ਰੂਰੀ ਹੈ, ਕਿਉਂਕਿ ਇੰਨੇ ਸਾਲਾਂ ਦੇ ਵਿੱਚ ਜੋ ਦਬਾਅ ਦੇ ਵਿੱਚ ਉਹ ਰਹੇ ਨੇ, ਉਹਨਾਂ ਨੂੰ ਕੁਛ ਜਿਹੜਾ ਐਡਵਾਂਟੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਕਿ ਉਸ ਭਾਈਚਾਰੇ ਦਾ ਭਲਾ ਵੀ ਹੋ ਸਕੇ। ਗੱਲਾਂ ਸਿਰਫ ਬਹੁਤ ਛੋਟੀਆਂ ਨੇ ਤੇ ਇਹਨਾਂ ਨੂੰ ਵਾਈਟ ਲੋਕਾਂ ਦੇ ਖਿਲਾਫ ਜਿਹੜੀ ਇੱਕ ਹਿੰਸਾ ਆ, ਉਹਨੂੰ ਬਣਾ ਕੇ ਪੇਸ਼ ਕਰਨ ਦਾ ਯਤਨ ਡੋਨਲਡ ਟਰੰਪ ਹੋਰੀ ਕਰ ਰਹੇ ਨੇ ਜੀ।
ਜੀ, ਪਹਿਲਾਂ ਕੁਲਦੀਪ ਜੀ, ਵਾਈਟ ਹਾਊਸ 'ਚ ਕਿਸੇ ਨੂੰ ਸੱਦਾ ਆਉਂਦਾ ਸੀ ਤੇ ਬੜੇ ਮਾਣ ਨਾਲ ਜਾਂਦੇ ਸੀ। ਹੁਣ ਮੈਨੂੰ ਲੱਗਦਾ ਕਿ ਜਿਹਨੂੰ ਵਾਈਟ ਹਾਊਸ ਤੋਂ ਸੱਦਾ ਆਇਆ ਕਰਨਾ, ਡਰ ਜਾਇਆ ਕਰਨਾ ਕਿ ਦੇਖੋ ਕਿਤੇ ਟਰੰਪ ਹੋਣੀ ਉਹ ਹੀ ਨਾ ਕਰਨ ਕਿਤੇ ਜੀ।